ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਕਿ ਕਿਸ ਤਰ੍ਹਾਂ ਤੁਸੀਂ ਆਪਣੇ ਹੀ ਬੂਟ ਦੇ ਨਾਲ, ਠੀਕ ਹੈ, ਆਪਣੇ ਹੀ ਸ਼ੂਜ਼, ਆਪਣੇ ਹੀ ਜੁੱਤੇ ਦੇ ਨਾਲ ਆਪਣੇ ਦੁਸ਼ਮਣ ਨੂੰ ਹਰਾ ਸਕਦੇ ਹੋ, ਆਪਣੇ ਦੁਸ਼ਮਣ ਨੂੰ ਬਰਬਾਦ ਕਰ ਸਕਦੇ ਹੋ। ਉਹ ਦੁਸ਼ਮਣ ਜਿਸ ਨੇ ਤੁਹਾਡਾ ਜੀਣਾ ਹਰਾਮ ਕਰ ਦਿੱਤਾ ਹੈ, ਉਹ ਦੁਸ਼ਮਣ ਜਿਸ ਨੇ ਤੁਹਾਡੇ ਨੱਕ ਵਿੱਚ ਦਮ ਕਰ ਦਿੱਤਾ ਹੈ, ਦਿਨ ਰਾਤ ਤੁਸੀਂ ਸੋ ਨਹੀਂ ਪਾਉਂਦੇ ਹੋ। ਕਈ ਵਾਰੀ ਐਸੇ ਦੁਸ਼ਮਣ ਹੁੰਦੇ ਹਨ ਜੋ ਆਫਿਸ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਹਨ। ਤੁਸੀਂ ਇੰਨੇ ਬੇਬਸ ਹੁੰਦੇ ਹੋ ਕਿ ਤੁਸੀਂ ਉਸ ਦਾ ਕੁਝ ਕਰ ਨਹੀਂ ਪਾਉਂਦੇ ਹੋ। ਹਮੇਸ਼ਾ ਮਾਨਸਿਕ ਤਣਾਅ, ਉਸੇ ਚਿੰਤਾ ਦੇ ਵਿੱਚ ਰਹਿੰਦੇ ਹੋ ਕਿ ਤੁਹਾਡਾ ਜਿਹੜਾ ਕਹਿ ਸਕਦੇ ਹੈ ਮੈਂਟਲ ਪੀਸ ਇੱਕ ਕਿਸਮ ਦਾ ਖਤਮ ਹੋ ਜਾਂਦਾ ਹੈ। ਜਾਂ ਕਈ ਵਾਰੀ ਥਰਡ ਪਰਸਨ ਆ ਕੇ ਤੁਹਾਨੂੰ ਪਰੇਸ਼ਾਨ ਕਰਦਾ ਹੈ, ਤੁਹਾਡੇ ਘਰ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਿਸ ਤਰ੍ਹਾਂ ਕਿ ਹਸਬੈਂਡ ਵਾਈਫ ਦੇ ਵਿੱਚ, ਠੀਕ ਹੈ, ਉਹ ਵੀ ਸਾਡਾ ਸ਼ਤਰੂ ਹੈ। ਕਹਿਣ ਦਾ ਮਤਲਬ ਤੁਹਾਨੂੰ ਪਤਾ ਹੋਏਗਾ ਕਿ ਤੁਹਾਡਾ ਕੌਣ ਸ਼ਤਰੂ ਹੈ ਜੋ ਆਪਣੇ ਪਾਵਰ ਦੇ ਬਲ ਤੇ, ਆਪਣੀ ਮਨੀ, ਪੈਸੇ ਦੀ ਪਾਵਰ ਦੇ ਬਲ ਤੇ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੈ, ਉਹ ਵੀ ਖਾਮਖਾ। ਤਾਂ ਉਸ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਕਾਇਰਤਾ ਵੀ ਇੱਕ ਕਿਸਮ ਦਾ ਅਪਰਾਧ ਹੁੰਦਾ ਹੈ, ਕ੍ਰਾਈਮ ਹੁੰਦਾ ਹੈ, ਕਿ ਕਿਸੇ ਦਾ ਅਸੀਂ ਜਾਣਬੁੱਝ ਕੇ ਕੁਝ ਵੀ ਉਹ ਗਲਤ ਕਰ ਰਿਹਾ ਹੈ ਤੇ ਅਸੀਂ ਸਹਿ ਰਹੇ ਹਾਂ, ਤਾਂ ਇਹ ਵੀ ਬਹੁਤ ਜ਼ਿਆਦਾ ਗਲਤ ਹੁੰਦਾ ਹੈ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਜੋ ਤੁਹਾਨੂੰ ਉਪਾਅ ਦੱਸਣ ਵਾਲੇ ਹਾਂ, ਉਸ ਉਪਾਅ ਦੇ ਨਾਲ ਉਹ ਇਨਸਾਨ, ਉਹ ਦੁਸ਼ਮਣ, ਉਹ ਸ਼ਤਰੂ ਜਿਸ ਨੇ ਤੁਹਾਨੂੰ ਬਹੁਤ ਜ਼ਿਆਦਾ ਰੁਲਾਇਆ ਹੈ, ਬਹੁਤ ਜ਼ਿਆਦਾ ਤੁਹਾਨੂੰ ਤੜਪਾ ਰਿਹਾ ਹੈ, ਇਸ ਉਪਾਅ ਦੇ ਨਾਲ ਉਹ ਇਸ ਤੋਂ ਡਬਲ ਤੜਪੇਗਾ, ਇਸ ਤੋਂ ਡਬਲ ਰੋਏਗਾ। ਠੀਕ ਹੈ ਜੀ। ਇਸ ਉਪਾਅ ਦੇ ਵਿੱਚ ਤੁਸੀਂ ਦੋ ਗੱਲਾਂ ਦਾ ਮੇਨ ਧਿਆਨ ਰੱਖਣਾ ਹੈ, ਖਾਸ ਗੱਲਾਂ ਦਾ ਧਿਆਨ ਰੱਖਣਾ ਹੈ। ਪਹਿਲੀ ਗੱਲ, ਜੇ ਤੁਸੀਂ ਸੱਚੇ ਹੋ ਤਾਂ ਹੀ ਤੁਸੀਂ ਇਹ ਉਪਾਅ ਕਰਨਾ, ਠੀਕ ਹੈ। ਇਹ ਨਹੀਂ ਕਿ ਤੁਸੀਂ ਆਪ ਹੀ ਕਿਸੇ ਦਾ ਘਰ ਬਰਬਾਦ ਕਰ ਰਹੇ ਹੋ ਜਾਂ ਤੁਸੀਂ ਆਪ ਹੀ ਕਿਸੇ ਨੂੰ ਪਰੇਸ਼ਾਨ ਕਰ ਰਹੇ ਹੋ ਤਾਂ ਤੁਸੀਂ ਚਾਹੁੰਦੇ ਹੋ ਕਿ ਉਹ ਬਰਬਾਦ ਹੋ ਜਾਵੇ ਆਪਣੀ ਦੁਸ਼ਮਣੀ ਦੇ ਕਾਰਨ, ਜਾਂ ਆਪਣੇ ਤੁਹਾਨੂੰ ਕਈ ਵਾਰੀ ਕਿਸੇ ਤੇ ਗੁੱਸਾ ਆ ਰਿਹਾ ਹੈ ਤਾਂ ਤੁਸੀਂ ਇਹ ਉਪਾਅ ਕਰੋਗੇ ਤਾਂ ਇਸ ਉਪਾਅ ਦਾ ਕੋਈ ਵੀ ਫਰਕ ਤੁਹਾਡੇ ਉੱਤੇ ਨਹੀਂ ਆਏਗਾ, ਉਸ ਇਨਸਾਨ ਦੇ ਉੱਤੇ ਨਹੀਂ ਆਏਗਾ, ਠੀਕ ਹੈ। ਇਹ ਉਪਾਅ ਉੱਥੇ ਹੀ ਕੰਮ ਕਰੇਗਾ ਜਿੱਥੇ ਕੋਈ ਬੇਬਸ ਇਨਸਾਨ, ਠੀਕ ਹੈ, ਨੂੰ ਕੋਈ ਦੂਜਾ ਪਰੇਸ਼ਾਨ ਕਰ ਰਿਹਾ ਹੈ, ਉਸ ਦੇ ਉੱਤੇ ਇਹ ਤੁਸੀਂ ਉਪਾਅ ਕਰੋਗੇ ਤਾਂ ਇੱਕ ਹਜ਼ਾਰ ਪਰਸੈਂਟ ਗਾਰੰਟੀ ਹੈ ਕਿ ਉਹ ਇਨਸਾਨ ਜ਼ਰੂਰ ਬਰਬਾਦ ਹੋਏਗਾ, ਬਿਲਕੁਲ ਜੋ ਤੁਹਾਡੇ ਸਾਹਮਣੇ ਆਣਾ ਹੀ ਬੰਦ ਕਰ ਦੇਗਾ ਜੋ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੈ। ਇੰਨਾ ਇਹ ਪਾਵਰਫੁਲ ਉਪਾਅ ਹੈ। ਦੂਜੀ ਗੱਲ ਜਿਸ ਦਾ ਤੁਸੀਂ ਖਾਸ ਤੌਰ ਤੇ ਧਿਆਨ ਰੱਖਣਾ ਹੈ, ਉਹ ਇਹ ਹੈ ਕਿ ਇਹ ਉਪਾਅ ਇੱਕ ਗੁਪਤ ਉਪਾਅ ਹੋਏਗਾ, ਠੀਕ ਹੈ। ਜੇ ਤੁਸੀਂ ਇਸ ਉਪਾਅ ਨੂੰ ਕਰਨ ਤੋਂ ਪਹਿਲੇ ਜਾਂ ਜਦੋਂ ਕਰ ਰਹੇ ਹੋ ਕਿਸੇ ਨੂੰ ਦੱਸ ਦੋਗੇ ਕਿ ਮੈਂ ਇਹ ਉਪਾਅ ਕਿਸੇ ਦੇ ਲਈ ਕਰ ਰਹੀ ਹਾਂ, ਤਾਂ ਇਹ ਉਪਾਅ ਉੱਥੇ ਹੀ ਨਿਸ਼ਫਲ ਹੋ ਜਾਏਗਾ, ਉਸ ਦਾ ਕੋਈ ਵੀ ਰਿਜ਼ਲਟ ਨਹੀਂ ਮਿਲੇਗਾ। ਗੁਪਤ ਰੱਖਣਾ ਹੈ, ਆਪਣੇ ਮਨ ਵਿੱਚ ਰੱਖਣਾ ਹੈ, ਕਿਸੇ ਨੂੰ ਦੱਸਣਾ ਨਹੀਂ ਹੈ।
ਇਹ ਦੋ ਗੱਲਾਂ ਬਹੁਤ ਜ਼ਿਆਦਾ ਜ਼ਰੂਰੀ ਹਨ। ਤੇ ਇਹ ਉਪਾਅ ਕਿਵੇਂ ਕਰਨਾ ਹੈ, ਇਸ ਨੂੰ ਤੁਸੀਂ ਪੂਰੀ ਵੀਡੀਓ ਦੇ ਅੰਤ ਤੱਕ ਤੁਹਾਨੂੰ ਦੇਖਣਾ ਪਏਗਾ, ਤਾਂ ਹੀ ਤੁਹਾਨੂੰ ਇਹ ਉਪਾਅ ਸਮਝ ਆਉਣ ਵਾਲਾ ਹੈ। ਤੇ ਚਲੋ ਜੀ, ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਕਿਸ ਤਰ੍ਹਾਂ ਤੁਸੀਂ ਆਪਣੇ ਹੀ ਪੈਰ ਦੇ ਜੁੱਤੇ ਦੇ ਨਾਲ ਆਪਣੇ ਦੁਸ਼ਮਣ ਨੂੰ ਖਤਮ ਕਰ ਸਕਦੇ ਹੋ, ਉਹ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਹਨ ਤਾਂ ਵੀਡੀਓਜ਼ ਨੂੰ ਲਾਈਕ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਦੇ ਨਾਲ ਬੈਲ ਆਈਕਨ ਦਾ ਬਟਨ ਜ਼ਰੂਰ ਹੁੰਦਾ ਹੈ, ਉਸ ਨੂੰ ਜ਼ਰੂਰ ਦਬਾਇਆ ਕਰੋ ਤਾਂ ਕਿ ਮੇਰੀਆਂ ਹਰ ਵੀਡੀਓਜ਼ ਤੁਹਾਡੇ ਤੱਕ ਪਹੁੰਚਣ। ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ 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 ਪ੍ਰਾਪਤ ਕਰਿਆ ਕਰੋ ਜੀ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ ਕਿ ਇਹ ਉਪਾਅ ਅਸੀਂ ਕਰਨਾ ਕਦੋਂ ਹੈ। ਸਭ ਤੋਂ ਪਹਿਲੇ ਤਾਂ ਇਹ ਸਮਾਂ ਨੋਟ ਕਰ ਲਓ। ਇਹ ਜਿਹੜਾ ਉਪਾਅ ਹੈ, ਤੁਸੀਂ ਜਾਂ ਤਾਂ ਸ਼ਨੀਵਾਰ ਨੂੰ ਸ਼ੁਰੂ ਕਰ ਸਕਦੇ ਹੋ ਜਾਂ ਮੱਸਿਆ ਦੀ ਸ਼ਾਮ ਨੂੰ, ਠੀਕ ਹੈ, ਇਹ ਉਪਾਅ ਸ਼ੁਰੂ ਕਰਨਾ ਹੈ। ਇਹ ਉਪਾਅ ਜਦੋਂ ਸੂਰਜ ਛੁਪ ਜਾਂਦਾ ਹੈ, ਉਸ ਵੇਲੇ ਤੁਸੀਂ ਇਹ ਉਪਾਅ ਕਰਨਾ ਹੈ। ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਇਸ ਉਪਾਅ ਨੂੰ ਕਰਨ ਦੀ ਕਿਰਿਆ ਕਿਵੇਂ ਹੈ, ਇਸ ਦਾ ਮੈਥਡ ਕਿਵੇਂ, ਕਰਨਾ ਕਿਵੇਂ ਹੈ। ਇੱਕ ਚਿੱਟਾ ਕਾਗਜ਼ ਲੈਣਾ ਹੈ। ਚਿੱਟਾ ਕਾਗਜ਼ ਬਿਲਕੁਲ ਪਲੇਨ ਹੋਣਾ ਚਾਹੀਦਾ ਹੈ, ਠੀਕ ਹੈ, ਲਾਈਨਾਂ ਵਾਲਾ ਕਾਗਜ਼ ਨਹੀਂ ਹੋਣਾ ਚਾਹੀਦਾ ਹੈ। ਇੱਕ ਤੁਹਾਨੂੰ ਇੱਥੇ ਕਾਜਲ ਦੀ ਡੱਬੀ ਚਾਹੀਦੀ ਹੋਏਗੀ, ਠੀਕ ਹੈ, ਉਹ ਤੁਹਾਨੂੰ ਬਾਜ਼ਾਰ ਤੋਂ ਖਰੀਦ ਸਕਦੇ ਹੋ ਜਾਂ ਘਰ ਵਿੱਚ ਵੀ ਕਈਆਂ ਦੀ ਹੁੰਦੀ ਹੋਏਗੀ। ਉਹ ਕਾਜਲ ਦੀ ਡੱਬੀ ਲੈਣੀ ਹੈ ਤੇ ਦੱਖਣ ਦਿਸ਼ਾ ਵਿੱਚ, ਆਪਣੇ ਘਰ ਦੀ ਦੱਖਣ ਦਿਸ਼ਾ ਵੱਲ ਮੂੰਹ ਕਰਕੇ ਤੁਸੀਂ ਬੈਠਣਾ ਹੈ। ਚੌਕੜੀ ਮਾਰ ਕੇ ਬੈਠ ਸਕਦੇ ਹੋ ਜਾਂ ਥੱਲੇ ਕਾਲਾ ਆਸਣ ਵੀ ਵਿਛਾ ਸਕਦੇ ਹੋ, ਠੀਕ ਹੈ। ਬੈਠਣ ਤੋਂ ਬਾਅਦ ਤੁਸੀਂ ਉਹ ਕਾਗਜ਼ ਲੈਣਾ ਹੈ ਤੇ ਉਸ ਦੇ ਉੱਤੇ ਉਹ ਜਿਹੜਾ ਕਾਗਜ਼ ਦੇ ਉੱਤੇ ਕਾਜਲ ਦੇ ਨਾਲ ਆਪਣੇ ਸ਼ਤਰੂ ਦਾ ਨਾਮ ਲਿਖਣਾ ਹੈ। ਕਿਹੜੀ ਉਂਗਲੀ ਨਾਲ? ਇੰਡੈਕਸ ਉਂਗਲੀ ਨਾਲ। ਇੰਡੈਕਸ ਉਂਗਲੀ ਕਿਹੜੀ ਹੁੰਦੀ ਹੈ? ਅੰਗੂਠੇ ਦੇ ਨਾਲ ਵਾਲੀ ਉਂਗਲੀ। ਇਸੀ ਉਂਗਲੀ ਨਾਲ ਤੁਸੀਂ ਸ਼ਤਰੂ ਦਾ ਨਾਮ ਲਿਖਣਾ ਹੈ। ਇਹ ਉਂਗਲੀ ਨਾਲ ਕਿਉਂ ਲਿਖਣਾ ਹੈ? ਕਿਉਂਕਿ ਇਹ ਉਂਗਲੀ ਜਿਹੜੀ ਹੈ, ਇਹਦੇ ਵਿੱਚ ਨੈਗੇਟਿਵ ਐਨਰਜੀ ਹੁੰਦੀ ਹੈ। ਤੁਸੀਂ ਕਦੀ ਵੀ ਦੇਖਿਆ ਹੋਵੇਗਾ, ਜਦੋਂ ਕਿ ਤੁਹਾਨੂੰ ਗੁੱਸਾ ਆਉਂਦਾ ਹੈ ਜਾਂ ਕਿਸੇ ਦੇ ਨਾਲ ਤੁਸੀਂ ਲੜਦੇ ਹੋ, ਤਾਂ ਇਸ ਤਰ੍ਹਾਂ ਕਰਕੇ ਹੀ ਤੁਸੀਂ ਉਂਗਲੀ ਉਹਨੂੰ ਦਿਖਾ ਦਿਖਾ ਕੇ ਗੱਲ ਕਰਦੇ ਹੋ ਤਾਂ ਕਿ ਸਾਹਮਣੇ ਵਾਲੇ ਨੂੰ ਗੁੱਸਾ ਆਉਂਦਾ ਹੈ। ਤਾਂ ਅਸੀਂ ਦੁਸ਼ਮਣ ਦਾ ਨਾਮ ਇਹ ਵਾਲੀ ਉਂਗਲੀ ਦੇ ਨਾਲ ਹੀ ਲਿਖਣਾ ਹੈ। ਇਹ ਦੁਸ਼ਮਣ ਦਾ ਜਿਹੜਾ ਨਾਮ ਹੈ, ਤੁਸੀਂ ਜੇਕਰ ਤੁਹਾਨੂੰ ਦੁਸ਼ਮਣ ਦਾ ਨਾਮ ਪਤਾ ਹੈ ਤਾਂ ਤਾਂ ਤੁਸੀਂ ਦੁਸ਼ਮਣ ਦਾ ਨਾਮ ਲਿਖ ਲਓ। ਜੇ ਤੁਹਾਨੂੰ ਦੁਸ਼ਮਣ ਦਾ ਨਾਮ, ਕਈ ਵਾਰੀ ਕੀ ਹੁੰਦਾ ਹੈ, ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਕੋਈ ਤਾਂ ਸਾਡਾ ਦੁਸ਼ਮਣ ਹੈ ਜੋ ਸਾਡੇ ਕੰਮ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਸਾਡੇ ਘਰ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਤਾਂ ਤੁਹਾਨੂੰ ਜੇ ਨਾਮ ਨਹੀਂ ਪਤਾ ਹੈ ਤਾਂ ਤੁਸੀਂ ਉੱਥੇ ਲਿਖਣਾ ਹੈ ਮੇਰਾ ਸ਼ਤਰੂ, ਠੀਕ ਹੈ, ਮੇਰਾ ਦੁਸ਼ਮਣ, ਇਸ ਤਰ੍ਹਾਂ ਕਰਕੇ ਲਿਖਣਾ ਹੈ। ਜਿਸ ਵੇਲੇ ਤੁਸੀਂ ਐ ਉਸ ਦਾ ਆਪਣੇ ਸ਼ਤਰੂ ਦਾ ਨਾਮ ਲਿਖ ਰਹੇ ਹੋਵੋਗੇ, ਉਸ ਵੇਲੇ ਤੁਸੀਂ ਆਪਣੇ ਮਨ ਦੇ ਵਿੱਚ ਇਹ ਦੋ ਤੁਕਾਂ ਦਾ ਜਾਪ ਕਰਨਾ ਹੈ। ਉਹ ਤੁਕ ਹੈ ਹਮਰੇ ਦੁਸ਼ਟ ਸਭੇ ਤੁਮ ਘਾਓ, ਆਪ ਹਾਥ ਦੇ ਮੋਹਿ ਬਚਾਓ। ਠੀਕ ਹੈ, ਹਮਰੇ ਦੁਸ਼ਟ ਸਭੇ ਤੁਮ ਘਾਓ, ਆਪ ਹਾਥ ਦੇ ਮੋਹਿ ਬਚਾਓ। ਇਹ ਤੁਕ ਦਾ ਜਾਪ ਤੁਸੀਂ ਤਬ ਤੱਕ ਕਰਦੇ ਰਹਿਣਾ ਹੈ ਜਦੋਂ ਤੁਸੀਂ ਇਹ ਲਿਖ ਰਹੇ ਹੋ, ਠੀਕ ਹੈ, ਤੇ ਆਪਣੇ ਮਨ ਵਿੱਚ ਕਰਨਾ ਹੈ ਇਸ ਦਾ ਜਾਪ। ਜਿਹੜੇ ਦੂਸਰੇ ਧਰਮ ਦੇ ਲੋਕ ਹਨ, ਉਹਨਾਂ ਨੇ ਇਸ ਮੰਤਰ ਦਾ ਜਾਪ ਕਰਨਾ ਹੈ। ਮੰਤਰ ਹੈ ਓਮ ਕਲੀਮ ਕਾਲਯ ਨਮः, ਓਮ ਕਲੀਮ ਕਾਲਯ ਨਮः। ਇਸ ਮੰਤਰ ਦਾ ਜਾਪ ਤੁਸੀਂ ਤਬ ਤੱਕ ਕਰਦੇ ਰਹਿਣਾ ਹੈ ਜਦੋਂ ਤੱਕ ਸਾਡਾ ਇਹ ਜਿਹੜਾ ਕੰਮ ਹੈ ਅਸੀਂ ਪੂਰਾ ਨਹੀਂ ਕਰ ਲੈਂਦੇ, ਠੀਕ ਹੈ। ਹੁਣ ਤੁਸੀਂ ਜੋ ਨਾਮ ਲਿਖ ਦਿੱਤਾ ਹੈ ਉਸ ਪਰਚੀ ਤੇ ਆਪਣੇ ਸ਼ਤਰੂ ਦਾ, ਉਸ ਪਰਚੀ ਨੂੰ ਫੋਲਡ ਕਰ ਲੈਣਾ ਹੈ। ਫੋਲਡ ਕਰਨ ਤੋਂ ਬਾਅਦ, ਠੀਕ ਹੈ, ਤੁਸੀਂ ਆਪਣੇ ਖੱਬੇ ਪੈਰ, ਠੀਕ ਹੈ, ਖੱਬੇ ਪੈਰ ਦੀ ਜਰਾਬ ਦੇ ਅੰਦਰ ਤੁਸੀਂ ਜਦੋਂ ਇਹ ਕੰਮ ਕਰਨਾ ਹੈ, ਉਸ ਵੇਲੇ ਤੁਹਾਡੇ ਪੈਰ ਵਿੱਚ ਜਰਾਬਾਂ ਪਾਈਆਂ ਹੋਣੀਆਂ ਚਾਹੀਦੀਆਂ, ਸੌਕਸ। ਖੱਬੇ ਪੈਰ ਦੀ ਜਰਾਬ ਦੇ ਅੰਦਰ ਤੁਸੀਂ ਇਹ ਪਰਚੀ ਪਾ ਦੇਣੀ ਹੈ। ਉਸ ਤੋਂ ਬਾਅਦ ਤੁਸੀਂ ਉੱਠਣਾ ਹੈ ਤੇ ਘਰ ਤੋਂ ਬਾਹਰ ਜਾਣਾ ਹੈ। ਪੈਰ ਵਿੱਚ ਸ਼ੂਜ਼ ਪਾ ਲੈਣੇ ਹੈ, ਜੁੱਤੇ ਪਾ ਲੈਣੇ ਹੈ, ਘਰ ਤੋਂ ਬਾਹਰ ਨਿਕਲਣਾ ਹੈ। ਬਾਹਰ ਨਿਕਲ ਕੇ ਤੁਸੀਂ ਜਿਹੜੇ ਖੱਬੇ ਪਾਸੇ ਵਾਲੇ ਬੂਟ ਦੇ ਵਿੱਚ ਤੁਸੀਂ ਉਹ ਪਰਚੀ ਪਾਈ ਹੈ ਸ਼ਤਰੂ ਦਾ ਨਾਮ ਲਿਖ ਕੇ, ਉਸ ਨੂੰ ਤੁਸੀਂ ਤਿੰਨ ਵਾਰੀ ਪਟਕਣਾ ਹੈ। ਤਿੰਨ ਵਾਰੀ ਪਟਕਣਾ ਹੈ ਇਸ ਤਰ੍ਹਾਂ ਸੋਚ ਕੇ ਕਿ ਉਹ ਜਿਹੜਾ ਤੁਹਾਡਾ ਸ਼ਤਰੂ ਹੈ ਨੀਚੇ ਲੇਟਿਆ ਹੋਇਆ ਹੈ ਤੇ ਉਸ ਦੇ ਉੱਪਰ ਤੁਸੀਂ ਵਾਰ ਕਰ ਰਹੇ ਹੋ, ਠੀਕ ਹੈ। ਇਹ ਕਰਨ ਤੋਂ ਬਾਅਦ ਤੁਸੀਂ ਕਮ ਸੇ ਕਮ ਸੌ ਸੌ ਮੀਟਰ, ਦੋ ਸੌ ਮੀਟਰ ਜਾਂ ਇੱਕ ਕਿਲੋ ਦੋ ਕਿਲੋਮੀਟਰ ਦੂਰੀ ਤੇ ਤੁਸੀਂ ਚਲੇ ਜਾਣਾ ਹੈ। ਐਸੀ ਜਗ੍ਹਾ ਹੋਣੀ ਚਾਹੀਦੀ ਹੈ ਜਿੱਥੇ ਕੋਈ ਗੰਦਾ ਨਾਲਾ ਹੋਵੇ, ਗੰਦਾ ਪਾਣੀ ਵਗਦਾ ਹੋਵੇ ਜਾਂ ਕੋਈ ਕਚਰੇ ਵਾਲਾ ਡੱਬਾ ਹੋਵੇ ਜਾਂ ਕਚਰਾ ਜਿੱਥੇ ਪਿਆ ਹੋਵੇ, ਸਾਫ਼ ਪਾਣੀ ਨਹੀਂ ਹੋਣਾ ਚਾਹੀਦਾ। ਉੱਥੇ ਜਾ ਕੇ ਤੁਸੀਂ ਆਪਣੇ ਬੂਟ ਵਿੱਚ ਜਿੱਥੇ ਤੁਸੀਂ ਉਹ ਪਰਚੀ ਪਾਈ ਹੈ ਉਸ ਨੂੰ ਬਹੁਤ ਜ਼ਿਆਦਾ ਪਟਕਣਾ ਹੈ, ਦਸ ਵਾਰੀ, ਵੀਹ ਵਾਰੀ, ਇਸ ਤਰ੍ਹਾਂ ਕਿ ਤੁਸੀਂ ਸਮਝ ਜਾਓ ਕਿ ਤੁਹਾਡਾ ਦੁਸ਼ਮਣ ਥੱਲੇ ਲੇਟਿਆ ਹੋਇਆ ਹੈ। ਗੁੱਸੇ ਵਿੱਚ ਤੁਸੀਂ ਇਹ ਕੰਮ ਕਰਨਾ ਹੈ ਤੇ ਤੁਹਾਡਾ ਉਹ ਜਿਹੜਾ ਦੁਸ਼ਮਣ ਹੈ ਲਹੂ ਲੁਹਾਨ ਹੋ ਗਿਆ ਹੈ, ਠੀਕ ਹੈ। ਇਸ ਤਰ੍ਹਾਂ ਸੋਚ ਕੇ ਤੁਸੀਂ ਪੈਰ ਮਾਰਦੇ ਰਹਿਣਾ, ਮਾਰਦੇ ਰਹਿਣਾ ਹੈ। ਅੰਦਰ ਜਿਹੜੀ ਉਹ ਪਰਚੀ ਹੈ ਉਹ ਫਟ ਜਾਏਗੀ। ਉਹ ਤੁਸੀਂ ਜਦੋਂ ਬਾਹਰ ਕੱਢੋਗੇ ਨਾ, ਤੁਸੀਂ ਦੇਖੋਗੇ ਕਿ ਪਰਚੀ ਦਾ ਕਾਫੀ ਬੁਰਾ ਹਾਲ ਹੋਇਆ ਹੋਏਗਾ, ਠੀਕ ਹੈ। ਉਸ ਪਰਚੀ ਨੂੰ ਤੁਸੀਂ ਬਾਹਰ ਕੱਢ ਕੇ ਜਾਂ ਤਾਂ ਉਹ ਜਿਹੜਾ ਗੰਦਾ ਨਾਲਾ ਹੈ ਉਸ ਦੇ ਵਿੱਚ ਪਾ ਦੇਣਾ ਹੈ ਜਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਜਿੱਥੇ ਲੋਕੀ ਕਚਰਾ ਸੁੱਟਦੇ ਹਨ ਉੱਥੇ ਤੁਸੀਂ ਉਹ ਪਰਚੀ ਸੁੱਟ ਦੇਣੀ ਹੈ। ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇੱਕ ਵਾਰੀ ਇੱਕ ਵਾਰ ਦੇ ਵਿੱਚ ਤੁਸੀਂ ਇੱਕੋ ਹੀ ਸ਼ਤਰੂ ਦਾ ਨਾਮ ਲਿਖਣਾ ਹੈ। ਤੇ ਇਹ ਜਿਹੜਾ ਕੰਮ ਹੈ ਤੁਸੀਂ ਜਾਂ ਤਾਂ ਪੰਜ ਸ਼ਨੀਵਾਰ ਕਰ ਲਓ ਜਾਂ ਪੰਜ ਮੱਸਿਆ ਕਰ ਲਓ, ਬਸ। ਉਸ ਤੋਂ ਬਾਅਦ ਤੁਸੀਂ ਦੇਖੋਗੇ ਉਹ ਦੁਸ਼ਮਣ ਜੋ ਤੁਹਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਿਹਾ ਸੀ, ਤੁਹਾਨੂੰ ਕੁਝ ਕਰਨ ਦੀ ਜ਼ਰੂਰਤ ਨਹੀਂ ਪਏਗੀ, ਤੁਹਾਡੀ ਜ਼ਿੰਦਗੀ ਚੋਂ ਨਿਕਲ ਜਾਏਗਾ, ਤੁਹਾਡੇ ਸਾਹਮਣੇ ਆਉਣ ਤੋਂ ਡਰੇਗਾ ਬਿਲਕੁਲ ਹੀ। ਤੁਹਾਡੇ ਵਿੱਚ ਜੋ ਇੰਟਰਫੇਅਰ ਕਰਦਾ ਸੀ, ਤੁਹਾਨੂੰ ਹਰਾਉਣ ਦੀ ਕੋਸ਼ਿਸ਼ ਕਰਦਾ ਸੀ, ਹੈਰੈਸਮੈਂਟ ਤੁਹਾਨੂੰ ਦੇ ਰਿਹਾ ਸੀ, ਉਹ ਬਿਲਕੁਲ ਖਤਮ ਹੋ ਜਾਏਗੀ, ਠੀਕ ਹੈ। ਪਰਚੀ ਸੁੱਟਣ ਤੋਂ ਬਾਅਦ ਤੁਸੀਂ ਸਿੱਧਾ ਘਰ ਆ ਜਾਣਾ ਹੈ, ਪਿੱਛੇ ਮੁੜ ਕੇ ਤੁਸੀਂ ਬਿਲਕੁਲ ਨਹੀਂ ਦੇਖਣਾ ਹੈ।
ਘਰ ਆਉਣ ਤੋਂ ਬਾਅਦ ਤੁਸੀਂ ਉਹ ਕੱਪੜੇ ਬਦਲ ਲੈਣੇ ਹਨ, ਇਸ਼ਨਾਨ ਕਰ ਲੈਣਾ ਹੈ। ਤੁਸੀਂ ਦੇਖੋਗੇ ਤੁਹਾਨੂੰ ਆਪਣੇ ਸ਼ਤਰੂ ਤੋਂ ਛੁਟਕਾਰਾ ਮਿਲ ਜਾਏਗਾ। ਕਿਸ ਦੇ ਨਾਲ? ਆਪਣੇ ਹੀ ਪਾਏ ਹੋਏ ਖੱਬੇ ਪੈਰ ਦੇ ਸ਼ੂਜ਼ ਦੇ ਨਾਲ, ਖੱਬੇ ਪੈਰ ਦੇ ਜੁੱਤੇ ਦੇ ਨਾਲ। ਠੀਕ ਹੈ ਜੀ। ਤਾਂ ਫਿਰ ਬਸ ਤੁਹਾਨੂੰ ਦੇਰੀ ਕਿਸ ਗੱਲ ਦੀ ਹੈ? ਜੇਕਰ ਤੁਸੀਂ ਵੀ ਹੋ ਆਪਣੇ ਦੁਸ਼ਮਣਾਂ ਤੋਂ ਦੁਖੀ, ਆਪਣੇ ਸ਼ਤਰੂਆਂ ਤੋਂ ਨਾਰਾਜ਼, ਉਹਨਾਂ ਤੋਂ ਤੁਸੀਂ ਵੀ ਬਦਲਾ ਲੈਣਾ ਚਾਹੁੰਦੇ ਹੋ ਪਰ ਬੇਬਸ ਹੋ, ਕੁਝ ਕਰ ਨਹੀਂ ਪਾ ਰਹੇ ਹੋ, ਤਾਂ ਉਹਨਾਂ ਨੂੰ ਬਿਨਾਂ ਦੱਸੇ ਆਪਣੇ ਪੈਰ ਦੇ ਇਸ ਜੁੱਤੇ ਦੇ ਨਾਲ ਉਹਨਾਂ ਦਾ ਇਲਾਜ ਕਰੋ ਤੇ ਆਪਣੇ ਆਪ ਨੂੰ ਬੇਬਸ ਕਰਨਾ ਮੈਂ ਬੇਬਸ ਫੀਲ ਕਰਨਾ ਬੰਦ ਕਰੋ ਤੇ ਆਪਣੇ ਦਿਮਾਗ ਦਾ ਜੋ ਮੈਂਟਲ ਸਟ੍ਰੈਸ ਹੈ ਉਹ ਠੀਕ ਕਰੋ ਜੀ। ਐਸੀ ਅੱਜ ਦੀ ਮੇਰੀ ਵੀਡੀਓ ਦਾ ਉਪਾਅ ਤੇ ਜਾਣਕਾਰੀ ਚੰਗੀ ਲੱਗੀ ਹੈ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਹੈ ਜੀ। ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।